ਹੈਂ, ਮਾਤਾ ਗਈ ਆ ਮੇਰੇ ਕਮਰੇ ਚ ਉੱਡੀ, ਉੱਥੇ ਤੇ ਮੁੰਡਾ ਪੜ੍ਹਨ ਡਿਆ ਸੀ। ਵੇਖਾਂ ਤਾਂ ਸਹੀ ਉਹਨੂੰ ਕੀ ਕਹਿਣ ਲੱਗੀ ਆ।
ਜਸ਼ਨ ਪੁੱਤ, ਆਹ ਆਪਣੇ ਮਾਮੇ ਨੂੰ ਫੋਨ ਲਾ ਦੇ ਹਾਂ।
ਮੰਮੀ ਦਾ ਉਧਰ ਵਾ ਫੋਨ, ਇਹਦੇ ਵਿੱਚ ਕਿਹੜਾ ਨੰਬਰ ਹੈਗਾ ਮਾਮੇ ਦਾ?
ਮਾਤਾ, ਤੇਰੀ ਜੁਰਤ ਕਿੱਦਾਂ ਪਈ ਮੇਰੇ ਕਮਰੇ ਚ ਆਉਣ ਦੀ? ਮੁੰਡਾ ਮੇਰਾ ਪੜ੍ਹਨ ਡਿਆ ਵਾ। ਸਗੀ ਦਾਦੀ ਹੁੰਦੀ ਨਾ, ਤੂੰ ਉਹਨੂੰ ਕਹਿ ਵੀ ਦਿੰਦੀ ਵੀ ਪੁੱਤ ਦਾਦੀ ਦੇ ਆਖੇ ਲੱਗ ਜਾ, ਤੂੰ ਤੇ ਹੈ ਹੀ ਮਤ ਰਹੀ ਆ।
ਵੇਖ ਲੈ ਜਸ਼ਨ, ਮੈਂ ਹੁਣ ਇਹਨੂੰ ਕੋਈ ਗੱਲ ਕਹੀ ਆ, ਉਤਾਂ ਹੀ ਆਣ ਕੇ ਤੇ ਮੇਰੇ ਦੁਆਲੇ ਹੋ ਗਈ ਆ। ਤੇ ਕੀ ਗੱਲ, ਮੈਂ ਤੇਰੇ ਲਾਗੇ ਬਹਿ ਨਹੀਂ ਸਕਦੀ? ਮੈਂ ਕਿਹੜਾ ਉਹਨੂੰ ਕੁਛ ਕਿਹਾ ਵਾ?
ਬਹਿਣ ਦੀ ਗੱਲ ਹੋਰ ਵਾ, ਜਿਹੜਾ ਫੋਨ ਕਹਿਣ ਡਈ ਮਾਮੇ ਨੂੰ ਲਾ ਦੇ, ਮਾਮੇ ਕੋ ਕੀ ਕਰਾਉਣਾ ਤੂੰ?
ਤੇ ਫੇਰ ਕੀ, ਅਸੀਂ ਲਾ ਨਹੀਂ ਸਕਦੇ? ਆਪਣਾ ਹੀ ਆ ਉਹ, ਕੋਈ ਓਪਰਾ ਵਾ?
ਤੂੰ ਰਹਿਣ ਦੇ, ਓਪਰਾ ਹੀ ਆ ਤੁਹਾਡਾ, ਉਹ ਆਪਣਾ ਨਹੀਂਗਾ। ਕੀ ਪਤਾ ਕੀ ਪੱਟੀਆਂ ਪੜਾਉਣੀਆਂ। ਤੇ ਬਿਲਕੁਲ ਨਹੀਂ ਮਾਮੇ ਨੂੰ ਫੋਨ ਲਾਉਣਾ ਜਹਨੇ ਤੇ ਚਪੇੜਾਂ ਨਾਲ ਤੇਰਾ ਮੂੰਹ ਸਿਰ ਦੂੰਗੀ ਉਹ, ਜੇ ਫੋਨ ਲਾਇਆ ਉਹਨੂੰ ਤੇ।
ਹਜੇ ਤੇ ਮੰਮੀ ਜੀ ਮੈਂ ਫੋਨ ਲਾਇਆ ਨਹੀਂ, ਤੁਸੀਂ ਤੇ ਪਹਿਲਾਂ ਹੀ ਮੇਰੇ ਚਪੇੜਾਂ ਵੱਟਣ ਡੈ ਪਏ ਆ।
ਬਹਿ ਤੇ ਗਈ ਨਾ ਤੇਰੇ ਸਰਾਣੇ ਆ ਕੇ, ਤੇ ਤੂੰ ਇਹਦੇ ਲਾਗੇ ਆਖੇ ਲੱਗ ਜਾਣਾ ਸੀ ਵੀ ਲਿਆ ਦਾਦੀ ਜੀ ਲਾ ਦਾਂ। ਅੱਗੇ ਤੇ ਉਹਨਾਂ ਦਾ ਹੋਇਆ ਮਰ ਚੱਲਿਆ ਵਾ ਤੂੰ।
ਫੋਨ ਤੇ ਇੱਥੇ ਹੈਗਾ ਨਹੀਂ, ਮੈਂ ਕਿੱਥੋਂ ਲਾ ਦੇਣਾ ਵਾ?
ਲਾਉਣ ਬਾਰੇ ਸੋਚੀ ਵੀ ਨਾ, ਮੈਂ ਲਾਵਾਂ ਜਾਂ ਨਾ ਲਾਵਾਂ।
ਆ ਸੁਣ ਲੈ ਜਸ਼ਨ, ਵੇਖ ਲੈ ਜਾਣ ਕੇ ਕਪੱਤ ਨੂੰ ਆਵਾਜ਼ਾਂ ਮਾਰਦੀ ਹੈ ਨਾ, ਕੋਈ ਗੱਲ ਨੀ ਗੀ ਤੇ ਦੌੜੀ ਆ ਜਾਂਦੀ ਆ। ਕੀ ਗੱਲ, ਅਸੀਂ ਮੁੰਡੇ ਲਾਗੇ ਬਹਿ ਵੀ ਨਹੀਂ ਸਕਦੇ? ਇਹ ਥੋੜੀ ਗੱਲ ਵਾ ਵੀ ਤੂੰ ਆਨੀ ਆ ਵੀ ਇਹ ਲਾਵੀਂ ਨਾ, ਲਾਵੇ ਕਿਤਾ ਨਾ। ਮੈਂ ਤੇ ਆਨੀ ਆ ਵੀ ਲਾ ਆਪਣੇ ਮਾਮੇ ਨੂੰ ਫੋਨ, ਉਹ ਆਵੇ ਤੇ ਗੱਲ ਲਾਵੇ ਜਿਹੜੇ ਬੰਨੇ ਲਾਉਣੀ ਆ।
ਜਿਹੜਾ ਕਹਿੰਦੇ ਨਾ ਭਰਾ ਨੂੰ ਫੋਨ ਲਾ, ਤੇ ਭਰਾ ਨੂੰ ਫੋਨ ਨਾ ਉਹਨੇ ਲਾਉਣਾ ਮੁੰਡੇ ਨੇ ਤੇ ਨਾ ਲਾਉਣਾ ਮੈਂ। ਤੁਸੀਂ ਮੇਰੇ ਨਾਲ ਗੱਲ ਕਰਨੀ ਤੇ ਮੇਰੇ ਨਾਲ ਨਜਿੱਠੋ।
ਮੈਂ ਤਾਂ ਨਹੀਂ, ਚਾਰ ਬੰਦੇ ਲੈ ਕੇ ਆਵੇ। ਉਦੋਂ ਲੈ ਕੇ ਆਇਆ ਸੀ ਨਾ ਪੁਲਿਸ ਵਾਲਾ ਤੇ ਬੜੀਆਂ ਅੱਖਾਂ ਕੱਢਦਾ ਸੀ। ਹੁਣ ਲੈ ਕੇ ਆਵੇ, ਚਾਰ ਬੰਦੇ ਅਸੀਂ ਸੱਦਨੇ ਆ, ਮੈਂਬਰ ਸਰਪੰਚ ਨੂੰ ਅਸੀਂ ਆਨੇ ਆ ਨਾ, ਤੇ ਚਵਾਂ ਬੰਦਿਆਂ 'ਚ ਜਦੋਂ ਗੱਲ ਹੋਈ ਨਾ ਤੇ ਜਦੋਂ ਤੇਰੀਆਂ ਸਾਰੀਆਂ ਗੱਲਾਂ ਦੱਸੀਆਂ ਤੇ ਵੇਖੀ ਫਿਰ ਵੀ ਤੇਰਾ ਰੰਗ ਕਿੱਦਾਂ ਉੱਡਣਾ ਤੇ ਤੂੰ ਕਿੱਧਰ ਨੂੰ ਜਾਣਾ ਵਾ। ਇਹ ਤਾਂ ਸਾਰੀਆਂ ਮੇਰੀਆਂ ਗੱਲਾਂ ਦੱਸੀ ਜਾਂਦੇ।
ਮਾਤਾ, ਆਵੇਂ ਨੀ ਸਿਆਣੇ ਕਹਿੰਦੇ ਵੀ ਜਿਹੜੀਆਂ ਢਿੱਡ ਦੀਆਂ ਗੱਲਾਂ ਨਾ ਇਹ ਜ਼ਬਾਨ ਤੇ ਆਉਂਦੀਆਂ ਵਾ। ਜਿਹੜੇ ਕਹਿੰਦੇ ਨੇ ਚਵਾਂ ਬੰਦਿਆਂ 'ਚ ਤੇਰੀ ਬੇਇੱਜ਼ਤੀ ਕਰਾਉਂਗੀ, ਤੇ ਕੀ ਸਬੂਤ ਵਾ ਤੁਹਾਡੇ ਕੋਲ? ਦੱਸੋ ਤੇ ਸਹੀ ਮੈਨੂੰ।
ਸਬੂਤ ਸਾਡੇ ਕੋਲ ਹੈਗਾ ਵਾ। ਆਹ ਵੇਖਾਂ, ਜਦੋਂ ਚਵਾਂ ਬੰਦਿਆਂ 'ਚ ਤੈਨੂੰ ਦੱਸਿਆ ਨਾ ਵੀ ਗੱਲਾਂ ਕੀਤੀਆਂ, ਤੇ ਵੇਖੀ ਤੇਰੇ ਸਿਰ 'ਚ ਕਿੱਦਾਂ ਜੁੱਤੀਆਂ ਮਾਰਦੇ ਆ ਵੀ ਤੂੰ ਸਿਆਣਿਆਂ ਬਿਆਣਿਆਂ ਨਾਲ ਆਹ ਕਰਤੂਤਾਂ ਕਰਨ ਡਈ ਆ।
ਜੁੱਤੀਆਂ ਤੇ ਮੇਰੇ ਤਾਂ ਮਾਰਨਗੇ ਨਾ ਜੇ ਮੈਂ ਕੁਝ ਕੀਤਾ ਵਾ। ਆਪੇ ਤੁਸੀਂ ਕਰ ਲੈਣੀਆਂ ਤੇ ਆਪੇ ਪੰਚਾਇਤਾਂ ਨੂੰ ਦੱਸਣ ਲੱਗ ਪੈਣਾ ਵਾ ਤੇ ਕਰਤੂਤਾਂ ਤੁਹਾਡੀਆਂ ਹੋਣੀਆਂ, ਮੇਰੀ ਕੋਈ ਨਹੀਂ ਆਉਣੀ ਗਾੜੀ।
ਤੇ ਜਿਹੜਾ ਤੂੰ ਨਾਲੇ ਆਨੀ ਨਾ ਵੀ ਮੇਜਰ ਦੀ ਸਾਰੀ ਕਮਾਈ ਖਾਣ ਡਏ ਆ, ਹੁਣ ਪਤਾ ਲੱਗਣਾ ਤੈਨੂੰ ਵੀ ਕਮਾਈਆਂ ਲੱਗਦੀਆਂ ਕਿੱਥੇ ਆ ਤੇ ਖਾਈਦੀਆਂ ਕਿੱਦਾਂ ਵਾ। ਜਦੋਂ ਰੋਜ਼ ਦਿਹਾੜੀ ਝੋਲਾ ਫੜ ਕੇ ਤੁਰੀ ਨਾ, ਆਹ ਸੌਦਾ ਹੈ ਨਹੀਂ, ਅੱਜ ਆਹ ਹੈ ਨਹੀਂ, ਅੱਗੇ ਬਣੇ ਬੱਤਰੇ ਤੇ ਬਹਿ ਜਾਂਦੀ ਸੀ, ਡੈਡੀ ਜੀ ਆਹ ਚੀਜ਼ ਮੁੱਕ ਗਈ, ਆਹ ਮੁੱਕ ਗਈ। ਤੁਸੀਂ ਤੇ ਸਭ ਕੁਝ ਆਪਣੀ ਕੁੜੀ ਨੂੰ ਦੇਈ ਜਾਂਦੇ ਹੀ ਹੋ। ਹੁਣ ਪਤਾ ਲੱਗਣਾ ਕੁੜੀ ਨੂੰ ਦਿੰਦੇ ਕਿ ਘਰ ਦਾ ਹੀ ਸਰਦਾ ਸੀਗਾ।
ਨਹੀਂ ਤੇ ਡੈਡੀ ਕਿੱਥੋਂ ਲਿਆਉਂਦਾ ਸੀ? ਤਨਖਾਹ ਆਉਂਦੀ ਸੀ ਤੇ ਡੈਡੀ ਸੌਦਾ ਲਿਆਉਂਦਾ ਸੀ। ਡੈਡੀ ਕਿਹੜਾ ਫਸਲ ਤੋਂ ਸੇੜਦਾ ਸੀ? ਫਸਲ ਤਾਂ ਜਿੰਨੇ ਹੁੰਦੇ ਖਾਤਿਆਂ 'ਚ ਜਮ੍ਹਾਂ ਕਰਾਈ ਚਲੇ ਜਾਂਦੇ ਸੀ।
ਬਹੁਤ ਅਸੀਂ ਖਾਤਿਆਂ 'ਚ ਜਮ੍ਹਾਂ ਕਰਾਉਂਦੇ ਆ, ਹੁਣ ਪਤਾ ਲੱਗੂ ਵੀ ਖਾਤੇ 'ਚ ਕਰਾਉਂਦੇ ਕਿ ਕਿੱਥੋਂ ਆਉਂਦੇ ਆ। ਸਾਰਾ ਦਿਨ ਡੰਗਰਾਂ ਨਾਲ ਟੁੱਟ ਟੁੱਟ ਕੇ ਮਰਦਾ ਰਹਿੰਦਾ ਸੀ। ਬਾਹਰ ਝੋਨਿਆਂ ਨੂੰ ਪਾਣੀ ਲਾ, ਕਦੀ ਕੋਈ ਉਹਨਾਂ ਨੂੰ ਦਵਾਈਆਂ ਪਾ, ਕਦੀ ਰੂੜੀਆਂ ਪਾ, ਤੇ ਤੇਰੇ ਲਾਗੇ ਚ ਡੈਡੀ ਉਹਦੀ ਕਮਾਈ ਖਾਣ ਡਿਆ ਏ।
ਕੋਈ ਨਹੀਂ, ਮੈਂ ਜੋੜੂੰਗੀ, ਨਾ ਜੋੜੂੰਗੀ ਨਾ ਤੇ ਆਪੇ ਸਾਂਭ ਲੂੰਗੀ, ਨਾ ਸਾਂਭੇ ਜਾਣਗੇ ਤੇ ਮੈਂ ਤੁਹਾਡੇ ਕੋਲ ਮੰਗਦੀ ਨੀਗੀ ਹੱਥ ਡਾਹ ਕੇ, ਜਿੰਨਾ ਮੇਰੇ ਕੋਲ ਸਰੂ ਮੈਂ ਉਹਦੇ ਚ ਬੁਰਕੀ ਖਾ ਲੂੰਗੀ।
ਤੇ ਮੰਗਿਆ ਮੰਗੇਗੀ ਵੀ ਤੈਨੂੰ ਦੇਣਾ ਵਾ। ਫੇਰ ਸਾਡੇ ਨਾਲ ਤੇਰਾ ਕਾਹਦਾ ਵੰਡ ਵਿਆਹ ਰਹਿਣਾ ਵਾ? ਸਾਨੂੰ ਕਾਹਦਾ ਤੇਰਾ ਤਰਸ ਆਉਣਾ ਵਾ?
ਨੀ
ਸਾਨੂੰ ਨੀ ਕੋਈ ਵੀ ਤਾਂ ਜਿੱਥੋਂ ਮਰਜ਼ੀ ਖਾਈ, ਜਿੱਥੋਂ ਮਰਜ਼ੀ ਲਿਆਈ। ਇਹੋ ਕੰਮ ਤੇ ਤੂੰ ਜੰਮੀ ਆ।
ਵੰਡ ਮਾਤਾ ਮੇਰੀ ਸੁਣ, ਵੰਡ ਵਿਹਾਰ ਦੀ ਜਿਹੜੀ ਗੱਲ ਕਰਨ ਡਈ ਆ ਨਾ, ਤੇ ਬਣਾਇਆ ਕੀ ਸੀ ਤੁਸੀਂ? ਸਭ ਕੁਝ ਤੇ ਮੇਰੇ ਪੇਕਿਆਂ ਤੋਂ ਆਇਆ ਵਾ। ਆ ਜਿੰਨਾਂ ਤੇ ਬੈਠੀ ਆ ਨਾ, ਇਹ ਵੀ ਮੇਰੇ ਪੇਕਿਆਂ ਤੋਂ ਆਇਆ ਵਾ। ਤੇਰੇ ਘਰ ਤੇ ਕਿਤੇ ਦੋ ਜੁੱਲੀਆਂ ਵੀ ਨਹੀਂ, ਕੀ ਲੈ ਕੇ ਆਈ ਤੂੰ ਪਿੱਛਿਓਂ?
ਆਹਾ, ਸਭ ਕੁਛ ਤੂੰ ਬਣਾਇਆ ਵਾ। ਬਹੁਤ ਸੋਹਣੀ ਲੱਗੀ ਗੱਲ ਦੱਸਣ। ਕੀ ਉਹਨਾਂ ਨੇ ਦਿੱਤਾ ਸੀ? ਬਹੁਤ ਵੱਡੇ ਉਹ ਹੈਗੇ ਨਾ ਲਾਟ ਸਾਹਿਬ, ਜਿਹੜਾ ਸਭ ਕੁਛ ਤੈਨੂੰ ਦੇ ਕੇ ਤੋਰਿਆ ਸੀਗਾ। ਆ ਘਰੋਂ ਹੀ ਬਣਿਆ ਵਾ, ਮੇਰੇ ਘਰੋਂ ਬਣਿਆ ਵਾ।
ਮਾਤਾ ਤੇਰੇ ਘਰੋਂ ਕੋਈ ਨੀ ਗਾ ਬਣਿਆ, ਆਵੇਂ ਵਾਰ-ਵਾਰ ਨਾ ਆਹ ਗੱਲਾਂ ਖਵਾਈ ਜਾ, ਨਾ ਆਪਣਾ ਮੂੰਹ ਖੋਲ ਤੇ ਨਾ ਮੇਰਾ ਹੀ ਖਲਾ।
ਰਾਜਾ ਵੇ ਤੇਰੇ ਗਾੜੀ ਜੋੜੇ ਹੱਥ, ਤੇਰੇ ਨਾਲ ਨੀ ਕੋਈ ਮੱਥਾ ਲਾ ਸਕਦਾ। ਤੂੰ ਤੇ ਇੱਕ ਦੀਆਂ ਗਾੜੀ ਚਾਰ ਸੁਣਾਉਣੀ ਆ, ਮੇਰੇ ਕੋਲ ਨਹੀਂ ਸੁਣਾਈਆਂ ਜਾਂਦੀਆਂ। ਮੇਰੇ ਤੋਂ ਉਂਝ ਹੀ ਸਿਰ ਪੀੜ ਹੋਣ ਡੈ ਪੈਂਦੀ ਆ। ਕਰੀ ਜਾ ਤੂੰ ਇੱਥੇ ਜੋ ਕਰਨਾ ਵਾ।
ਮੈਂ ਸੱਚੀਆਂ ਸੁਣਾਈਆਂ, ਤੇਰਾ ਸਿਰ ਪੀੜ ਬੜੀ ਹੁੰਦੀ ਆ ਤੇਰੇ ਤੇ।
ਤੂੰ ਬਹੁਤ ਸੱਚੀਆਂ ਸੁਣਾਈਆਂ, ਮੇਰੇ ਕੋਲ ਫਿਰ ਸੁਣੀ ਲਈਆਂ ਨਾ, ਮੈਂ ਕਿਹੜੀ ਗਾੜੀਓਂ ਘੱਟ ਵਾਂ, ਮੈਂ ਵੀ ਸੁਣਾਉਣੀਆਂ ਜਾਣਦੀ ਆ।
ਵੇਖ ਮਾਤਾ ਦੇ ਕੰਮ, ਮੈਨੂੰ ਧਮਕੀਆਂ ਦੇਣ ਡਈ ਆ, ਜਾਤ ਦੀ ਕੋੜ ਕਿੱਲੀ ਤੇ ਸਤੀਰੀਆਂ ਨੂੰ ਜੱਫੇ।
ਮੰਮੀ ਜੀ ਬਸ ਕਰੋ, ਮੈਂ ਤੇ ਸਦਾਈ ਹੋਏ ਨਾ ਤੁਹਾਡੀ ਲੜਾਈ ਵੇਖ ਵੇਖ ਕੇ। ਮੈਂ ਤਾਂ ਉਹ ਸਿਰ ਪੀੜ ਹੋਣ ਡੈ ਪਈ ਆ। ਬੰਦਾ ਇੱਕ ਅੱਧੀ ਵਾਰ ਗਲਤੀ ਕਰੇ ਫੇਰ ਹੀ ਮੰਨ ਲੈਂਦਾ, ਤੁਸੀਂ ਇੰਨੀਆਂ ਗਲਤੀਆਂ ਕੀਤੀਆਂ ਫਿਰ ਵੀ ਤੁਸੀਂ ਹਾਰ ਮੰਨਣ ਡੇ। ਏਦਾਂ ਕਰੋ, ਦਾਦੀ ਕਹੋ, ਦਾਦੀ ਕੋਲ ਮਾਫੀ ਮੰਗ ਲਓ। ਕੱਲ ਨੂੰ ਚਾਰ ਬੰਦਿਆਂ ਸਾਹਮਣੇ ਤੁਹਾਡੀ ਬੇਇੱਜ਼ਤੀ ਹੋਈ ਨਾ, ਉਦਾਂ ਨੱਕ ਵੱਢੀ ਜਾਣੀ ਤੁਹਾਡੀ।
ਕੋਈ ਸ਼ਰਮ ਕਰ, ਮਾਂ ਨੂੰ ਸਮਝਾਉਣ ਡਿਆ ਵਾ, ਮਾਂ ਸਮਝੀ ਆ ਤੇ ਪਰ ਮੇਰੀ ਗੱਲ ਸੁਣ ਲਾ, ਜੇ ਪੰਚਾਇਤ 'ਚ ਬੈਠਿਆਂ ਉਹਨਾਂ ਪੁੱਛਿਆ ਨਾ ਵੀ ਪੁੱਤ ਦੱਸ ਕੀ ਗੱਲ ਹੋਈ, ਆਖੀ ਮੈਂ ਬੱਚਾ ਵਾਂ, ਮੈਨੂੰ ਨੀ ਇਹਨਾਂ ਦੀ ਘਰ ਦੀਆਂ ਗੱਲਾਂ ਦਾ ਪਤਾ। ਜੇ ਕੁਝ ਬੋਲ ਗਿਆ ਨਾ ਤੇ ਫੇਰ ਵੇਖੀ।
ਮੰਮੀ ਜੀ ਮੇਰੇ ਕੋਲ ਨਹੀਂ ਚੁੱਪ ਬੈਠਾ ਜਾਣਾ, ਦਾਦੀ ਦਾਦੀ ਦਾ ਨਹੀਂ ਦੁੱਖ ਮੇਰੇ ਕੋਲ ਇੰਨਾ ਵੇਖਿਆ ਜਾਣਾ।
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਬਹਿ ਕੇ ਨਾ ਤੂੰ ਉਹਨਾਂ ਦੀ ਸੁਣੀ ਜਾਵੀਂ, ਅੱਗਿਓਂ ਕੋਈ ਜਵਾਬ ਨਹੀਂ ਦੇਣਾ। ਜੇ ਜਵਾਬ ਦਿੱਤਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਅੱਗੇ ਤੇ ਮਾਂ ਨੇ ਖਾਧੀ ਥੋੜੀ ਦਵਾਈ ਤੇ ਫਿਰ ਮਾਂ ਨੀ ਤੈਨੂੰ ਲੱਭਣੀ, ਫਿਰ ਦਾਦੀ ਦਾਦਾ ਹੀ ਲੱਭੂਗਾ ਤੈਨੂੰ।
ਨਹੀਂ ਮੰਮੀ ਜੀ ਏਦਾਂ ਨਾ ਕਰਿਓ।
ਹੋਏ ਨੀ ਮੰਮੀ ਜੀ ਵਿਹਲੇ?
ਅਜੇ ਕਿੱਥੇ ਹੋਈ ਆ, ਅਜੇ ਤੇ ਮੈਂ ਕੰਮ ਕਰਨ ਡਈ ਆਣ ਕੇ ਤੇ ਤੂੰ ਮਗਰੇ ਆ ਗਈ ਮੇਰੇ। ਤੇ ਅਜੇ ਤੇ ਮੈਂ ਗੋਹਾ ਸੁੱਟਣਾ ਵਾ, ਫੇਰ ਕਿਤੇ ਸਾਰੇ ਕੰਮ ਕਰਕੇ ਫੇਰ ਮੈਂ ਨਿਬੇੜ ਕੇ ਘਰ ਆਉਣਾ ਵਾ। ਤੇ ਕਿੰਨੇ ਕੰਮ ਨਿੱਕੇ ਨਿੱਕੇ ਹਵੇਲੀ ਦੇ, ਉਦੋਂ ਤੇ ਤੂੰ ਛੇਤੀ ਨਾ ਆਨੀ ਸੀ ਵੀ ਮੈਂ ਸਾਰੇ ਕੰਮ ਕਰ ਲੂੰਗੀ, ਤੇ ਹੁਣ ਤੂੰ ਘਰੋਂ ਹੀ ਨਹੀਂ ਨਿਕਲਦੀ। ਚਾਰ ਲੀੜੇ ਤੈਨੂੰ ਧੋਣ ਲਈ ਕਿਹਾ ਤੇ ਦਾਲ ਸਬਜ਼ੀ ਧਰਨ ਲਈ ਕਿਹਾ ਵਾ, ਕੀ ਪਤਾ ਹੁਣ ਤੂੰ ਧਰ ਕੇ ਆਈ ਆ ਕਿ ਨਹੀਂ ਧਰ ਕੇ ਆਈ।
ਨਹੀਂ ਮੰਮੀ ਜੀ, ਮੈਂ ਕੱਪੜੇ ਵੀ ਧੋਤੇ ਆ ਤੇ ਰੋਟੀ ਵੀ ਪਕਾ ਕੇ ਰੱਖਤੀ ਆ। ਮੈਂ ਕਿਹਾ ਜਦੋਂ ਅਭੀ ਆਊਗਾ ਨਾ ਉਦੋਂ ਹੀ ਫੜਾ ਦੂੰਗੀ ਉਹਨੂੰ।
ਆਹ ਤੇ ਮੈਂ ਤੇ ਹੁਣ ਸਹੀ ਸਹੀ ਗੋਹਾ ਸੁੱਟ, ਪੱਠੇ ਪਾ, ਕਈ ਕੰਮ ਹਵੇਲੀ ਦੇ ਨਿੱਕੇ ਨਿੱਕੇ ਕਰਨ ਵਾਲੇ ਆ ਤੇ ਉਹ ਕਰਕੇ ਹੀ ਹੁਣ ਆਉਣਾ ਸੀ ਮੈਂ।
ਮੈਂ ਕਹਿਣ ਡਈ ਸੀ ਵੀ ਜੇ ਨਹੀਂ ਹੁਣ ਕੋਈ ਕੰਮ ਹੈਗਾ ਤੇ ਮੈਂ ਘੜੀ ਕੁ ਲੰਮੇ ਨਾ ਪੈ ਲਾਂ।
ਪੈ ਜਾ ਲੰਮੀ, ਕਿੱਡਾ ਤੂੰ ਚਰਖਾ ਕੱਤਦੀ ਆਈ ਆ, ਲੀੜੇ ਹੀ ਦੋ ਧੋ ਆਈ ਆ, ਉੱਥੇ ਕੀ ਕਰ ਆਈ ਜਾਂ ਸਬਜ਼ੀ ਬਣਾ ਆਈ ਆ।
ਤੇ ਮੰਮੀ ਜੀ, ਉਹ ਕੰਮ ਨਹੀਂ ਹੁੰਦਾ ਵੀ?
ਤੇ ਅਜੇ ਤੇ ਆਨੀ ਮੈਂ ਗੋਹਾ ਕੂੜਾ ਕਰੂੰਗੀ, ਗੋਹਾ ਕੂੜਾ ਕਰੇਂਗੀ ਤੇ ਫੇਰ ਪਤਾ ਲੱਗੂ ਜਦੋਂ ਸਿਰ ਪੋਲਾ ਹੋਇਆ, ਜਦੋਂ ਬਾਹਾਂ ਤੇ ਬਾਲਟੇ ਚੁੱਕੇ, ਫੇਰ ਪਤਾ ਲੱਗਦਾ ਵਾ ਵੀ ਆਹ ਕੰਮ ਕਿੱਦਾਂ ਹੁੰਦੇ ਆ। ਸਵੇਰ ਦੀ ਕਦੋਂ ਦੀ 2 ਘੰਟੇ ਹੋ ਚਲੇ ਮੈਨੂੰ ਇੱਥੇ ਹਵੇਲੀ 'ਚ ਖਪਦੀ ਨੂੰ। ਕਹਿਣਾ ਸੌਖਾ ਵਾ, ਕਰਨਾ ਬੜਾ ਔਖਾ ਵਾ।
ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ, ਮੈਂ ਵੀ ਕਰਾ ਦਿੰਦੀ ਤੁਹਾਡੇ ਨਾਲ।
ਤਾਂ ਕਿੰਨੀ ਕੁ ਵਾਰਾਂ ਤੈਨੂੰ ਮੈਂ ਹੁਣ ਘਰ ਆਵਾਜ਼ ਮਾਰ ਜਾਇਆ ਕਰੂੰ ਵੀ ਮੈਨੂੰ ਆਣ ਕੇ ਤੂੰ ਬਾਲਟਾ ਚਕਾ? ਤੈਨੂੰ ਨੀ ਪਤਾ ਤੂੰ ਨਿਆਣੀ ਆ? ਕਿੰਨੀ ਉਮਰ ਤੇਰੀ ਹੋ ਗਈ ਅੱਗੇ ਹੀ?
ਬਾਲਟਾ ਤੇ ਲਿਆਓ, ਤੁਹਾਨੂੰ ਮੈਂ ਚੁਕਾ ਦਿੰਨੀ ਆ। ਮੈਂ ਕਿਹੜਾ ਤੁਹਾਡਾ ਕੋਈ ਆਖਾ ਮੋੜਦੀ ਆ? ਤੇ ਜਿਹੜੀ ਤੁਸੀਂ ਉਮਰ ਦੀ ਗੱਲ ਕਰਦੇ ਆ, ਉਮਰ ਮੇਰੀ ਕਿੰਨੀ ਕੁ ਹੋ ਗਈ? ਮੈਂ ਕਿਹੜੀ ਮੰਮੀ ਜੀ 70 72 ਹੋ ਗਈ ਆ?
40 ਸਾਲਾਂ ਦੀ ਤੇ ਅੱਗੇ ਤੂੰ ਹੋ ਗਈ ਤੇ ਅੱਧੀ ਉਮਰ ਤੇ ਤੂੰ ਉੱਥੇ ਕੱਢ ਆਈ ਆ ਤੇ ਹੁਣ ਹੋਰ ਕੀ ਆ? ਤੇ ਫੇਰ ਹਾਂ ਬੌਕਰ ਤੇ ਤੈਨੂੰ ਪਤਾ ਲੱਗੂਗਾ, ਫੜ ਬੌਕਰ ਤੇ ਨਾਲੇ ਕੰਮ ਕਰੇਂਗੀ ਤੇ ਫੇਰ ਪਤਾ ਲੱਗੂ ਵੀ ਕਿੱਦਾਂ ਕੰਮ ਕਰੀਦਾ, ਗੋਹੇ ਸੁੱਟੇਂਗੀ। ਛੇਤੀ ਨਾਲ ਕਹਿ ਤੇ ਦਿੰਨੀ ਵੀ ਮੈਂ ਉਹ ਕਰ ਲੂੰ ਤੇ ਮੈਂ ਜੇ ਕਰ ਲੂੰਗੀ। ਕੰਮ ਕਹਿਣੇ ਸੌਖੇ ਆ ਤੇ ਕਰਨੇ ਬੜੇ ਔਖੇ ਆ। ਜਦੋਂ ਕਰੇਂਗੀ ਤੇ ਉਦੋਂ ਪਤਾ ਲੱਗੂ ਸਾਰਾ ਘਰ ਦਾ ਵੀ ਤੇ ਬਾਹਰ ਦਾ ਵੀ। ਅਜੇ ਮਾਂ ਦੇ ਸਿਰ ਤੇ ਤੁਹਾਨੂੰ ਆਸਾਂ ਲੱਭਣ ਡਈਆਂ ਤੁਹਾਨੂੰ।
ਕੋਈ ਨਹੀਂ ਮੰਮੀ ਜੀ, ਤੁਸੀਂ ਮੈਨੂੰ ਗੁੱਸੇ ਨਾ ਹੋਵੋ, ਮੈਂ ਸਾਰਾ ਕੰਮ ਕਰ ਲੂੰਗੀ।
ਤੇ ਏਦਾਂ ਕਰ, ਫੇਰ ਕੇ ਬੁਹਾਰੀ ਤੇ ਜਾ ਚੱਲ ਜਾ ਘਰ, ਜਾ ਕੇ ਕੋਈ ਘਰ ਕੰਮ ਕਰ ਜਾ ਕੇ ਜਾ। ਫੇਰ ਲਾ ਹੀ ਨਿਕ ਕਰ ਲਾ ਇਕੱਠਾ।
ਹੱਦ ਹੋ ਗਈ ਇਹਦੇ ਵਾਲੀ। ਇਹ ਰਹੀ ਖੋਤੀ ਦੀ ਖੋਤੀ। ਜਿੱਡਾ ਇਹ ਆਪ ਮੋਟੀ ਆ, ਓਡਾ ਹੀ ਇਹਦਾ ਦਿਮਾਗ ਮੋਟਾ ਵਾ। ਇਹਨੂੰ ਪਤਾ ਉਦੋਂ ਲੱਗੂਗਾ ਜਦੋਂ ਆਪਣੇ ਮੋਢਿਆਂ ਤੇ ਰੱਖ ਕੇ ਚਲਾਉਣੀ ਪਈ। ਅਜੇ ਤਾਂ ਡਈ ਆ ਨਾ ਠੰਡੇ ਦੁੱਧ ਫੂਕਾਂ ਦੇਣ, ਵੇਖੀ ਤਾਂ ਸਹੀ।
ਗਰਮੀ ਬੜੀ ਆ ਤੇ ਕੰਮ ਤੇ ਸਾਰਾ ਨਿਬੜ ਗਿਆ ਵਾ, ਲੰਮੇ ਕੀ ਪੈਣਾ ਵਾ ਹੁਣ, ਘੜੀ ਲੱਗ ਗਈ ਆ ਵੇਲੀ ਬਾਰੀ ਬੋਕਰ ਕਰਦਿਆਂ। ਏਦਾਂ ਕਰਦੀ ਆ, ਮੰਮੀ ਨੂੰ ਫੋਨ ਨਾ ਲਾਵਾਂ, ਜਿੱਦਣ ਦੀ ਆਈ ਆ ਰਾਜੀ ਬਾਜੀ ਪੁੱਛਿਆ ਹੀ ਨਹੀਂ ਆ। ਉਹ ਵੀ ਫਿਰ ਕਹਿੰਦੇ ਆ ਵੀ ਸਹੁਰੇ ਜਾ ਕੇ ਤੇ ਸਾਡਾ ਚੇਤਾ ਹੀ ਭੁਲਾ ਲੈਣੀ ਆ। ਨਾਲੇ ਪਤਾ ਲੱਗੂਗਾ ਵੀ ਭਾਬੀ ਨੇ ਤੇ ਨਹੀਂ ਕੋਈ ਕਪੱਤ ਪਾਇਆ ਫੇਰ, ਉਦਾਂ ਦਾ ਪੁੱਛਿਆ ਹੀ ਨਹੀਂ ਗਿਆ ਵੀ। ਇੱਕ ਤੇ ਉਹ ਵੀ ਝੱਟ ਨਾ ਝਾਂਜੋ ਰੌਲਾ ਜਿਹਾ ਪਾ ਕੇ ਤੇ ਬਹਿ ਜਾਂਦੇ ਆ ਘਰ। ਹੁਣ ਮੰਮੀ ਵਿਚਾਰੀ ਚੁੱਕ ਲੇ ਫੋਨ ਫੇਰ ਵਾ।
ਹਾਏ, ਪਤਾ ਨਹੀਂ ਹੁਣ ਕਿਹੜੇ ਭੈਣ ਭਰਾ ਦਾ ਫੋਨ ਆ ਗਿਆ। ਫੋਨ ਚੁੱਕਣ ਨੂੰ ਵੀ ਨਹੀਂ ਜੀ ਕਰਦਾ। ਫੋਨ ਚੁੱਕਣ ਨੂੰ ਤੇ ਤਾਂ ਹੀ ਜੀ ਕਰੇ ਨਾ ਜੇ ਘਰ ਦੇ ਵਿੱਚ ਕੋਈ ਨਾ ਸੁਲਾ ਸਫਾਈ ਹੋਏ। ਮਨ ਤੇ ਸੜਿਆ ਵਾ ਤੇ ਹੁਣ ਕਰਾਂ ਤੇ ਕਰਾਂ ਵੀ ਕੀ? ਚੱਲ ਚੁੱਕ ਕੇ ਵੇਖ ਲੈਨੀ ਆ। ਹੈਲੋ।
ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ ਵਾਂ? ਕੀ ਹਾਲ ਵਾ?
ਹਾਂਜੀ, ਠੀਕ ਠਾਕ ਵਾ, ਤੁਸੀਂ ਦੱਸੋ ਠੀਕ ਠਾਕ ਜੀ?
ਠੀਕ ਠਾਕ ਵਾਂ। ਆਹ ਵੇ ਤੇਰਾ ਫੋਨ ਆ ਗਿਆ ਤੇ ਮੇਰੇ ਨਾ ਮਨ ਨੂੰ ਠੰਡ ਜੀ ਪੈ ਗਈ ਆ। ਹੋਰ ਤਰ੍ਹਾਂ ਦਿਲ ਕਰਨ ਡਿਆ ਸੀ ਤੇ ਮੈਂ ਇੱਥੇ ਬੈਠੀ ਹਾਂ ਬਾਹਰ।
ਏਦਾਂ ਹੀ ਮੇਰੇ ਕੋਲ ਵੀ ਕੰਮ ਧੰਦੇ ਵਿੱਚ ਹੋਇਆ ਨਹੀਂ ਆ, ਤੇ ਜਿੱਦਾਂ ਤੁਸੀਂ ਨਾ ਮੇਰੀ ਗੱਲ ਸੁਣ ਕੇ ਨਾ, ਮੇਰੀ ਆਵਾਜ਼ ਸੁਣ ਕੇ ਤੁਹਾਡੇ ਕਾਲਜੇ ਨੂੰ ਠੰਡ ਪੈਂਦੀ ਨਾ, ਏਦਾਂ ਹੀ ਭਾਬੀ ਨਾਲ ਰਲ ਮਿਲ ਕੇ ਰਿਹਾ ਕਰੋ। ਉਹਨੂੰ ਵੀ ਤੁਸੀਂ ਆਪਣੀ ਧੀ ਸਮਝਿਆ ਕਰੋ ਵੀ।
ਨੀ ਪੁੱਤ, ਧੀ ਉਹਨੂੰ ਕਿੱਦਾਂ ਸਮਝਾਂ, ਧੀ ਬਣਦੀ ਆ? ਐਵੇਂ ਨੀ ਸਿਆਣਿਆਂ ਨੇ ਆਖਿਆ ਵੀ ਜੇ ਨੌਵਾਂ ਧੀਆਂ ਬਣ ਜਾਣ ਤੇ ਫੇਰ ਲੋਕੀ ਧੀਆਂ ਕਿਉਂ ਲੱਭਣ। ਉਹ ਨੀ ਉਹ ਧੀ ਬਣਦੀ। ਉਹ ਤੇ ਨਾ ਉਹ ਜਿਹੜੀ ਉਦਣ ਵਾਲੀ ਗੱਲ ਸੀ ਨਾ, ਉਹ ਸੁਣ ਕੇ ਤੇ ਉਹਨੇ ਤੇ ਬਹੁਤ ਕਲੇਸ਼ ਪਾਇਆ ਵਾ, ਬਹੁਤ ਜਸ਼ਨ ਨੂੰ ਵੀ ਕੁੱਟਿਆ ਵਾ।
ਹੁਣ ਕੀ ਹੋਇਆ ਵਾ?
ਨੀ ਦੱਸਾਂ ਤੈਨੂੰ ਕੀ ਹੁਣ ਕੀ ਹੋਇਆ ਵਾ, ਉਹੋ ਹੀ ਗੱਲ ਜਿਹੜੀ ਤੇਰੇ ਸਾਹਮਣੇ ਜਸ਼ਨ ਨੇ ਦੱਸ ਦਿੱਤੀ ਸੀ, ਇਹਨੇ ਲਈ ਉਹ ਸੁਣ। ਇਹਨੇ ਹੁਣ ਕੁੱਟਿਆ ਬੜਾ ਵਾ ਜਸ਼ਨ ਨੂੰ ਤੇ ਇੰਨਾ ਇਹਨੇ ਕਲੇਸ਼ ਪਾਇਆ ਵਾ ਵੀ ਕੋਈ ਹਿਸਾਬ ਹੀ ਨਹੀਂਗਾ।
ਤੇ ਕਹਿੰਦੇ ਕੀ ਆ ਹੁਣ?
ਕਹਿੰਦੀ ਕੀ ਆ, ਇੱਕੋ ਗੱਲ ਕਹਿਣ ਡਈ ਆ ਵੀ ਮੈਨੂੰ ਅੱਡ ਕਰ ਦੋ, ਮੈਨੂੰ ਅੱਡ ਕਰ ਦੋ। ਮੈਂ ਤੇ ਇਹਦੇ ਲਾਇਆ ਭਰਾ ਨੂੰ ਫੋਨ, ਆਖਿਆ ਜਸ਼ਨ ਨੂੰ ਲਾ ਕੇ ਦੇ, ਤੇ ਅਜੇ ਲਾ ਕੇ ਨੀ ਦਿੱਤਾ। ਮੈਂ ਕਿਹਾ ਲਾਉਂਦੀ ਹੀ ਆ ਨਾ ਤੇ ਮੈਂ ਉਹਨੂੰ ਕਹਿੰਨੀ ਆ ਵੀ ਆ ਤੈਨੂੰ ਅੱਡ ਕਰ ਜਾ। ਬੜਾ ਉਧਰ ਤੇ ਆ ਕੇ ਤੇ ਫਿੰਗਰ ਦਾ ਸੀ ਤੇ ਬੜੇ ਆੜ ਕੇ ਤੇ ਡੇਲੇ ਕੱਢਦਾ ਸੀ ਸਾਡੇ ਵੱਲ, ਤੇ ਹੁਣ ਵੇਖ ਲੈ ਵੀ ਕਿਹਦਾ ਕਸੂਰ ਵਾ ਤੇ ਕਿਹਦਾ ਨਹੀਂ। ਜਦੋਂ ਇਹਨੂੰ ਪਕਾ ਕੇ ਖਾਣੀਆਂ ਪਈਆਂ ਨਾ, ਪਤਾ ਤੇ ਇਹਨੂੰ ਉਦੋਂ ਲੱਗਣਾ ਵਾ।
ਮੰਮੀ, ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੇ ਜਿਹੜੀਆਂ ਵੀ ਪੰਜ ਸੱਤ ਵਾ ਤੇ ਤੁਸੀਂ ਅੱਡ ਹੁੰਦੇ ਚੰਗੇ ਲੱਗਦੇ? ਕੱਲੀ ਕੱਲੀ ਤੁਹਾਡੀ ਨੂੰਹ ਵਾ, ਆਂਢ ਗੁਆਂਢ ਨੇ ਵੀ ਛੱਡਣਾ ਨੀ ਕਿਸੇ ਨੇ, ਵੱਢਣਾ ਤੇ ਕਿਸੇ ਨੇ ਤੁਹਾਡਾ ਕੱਢਣਾ ਵਾ, ਤੇ ਬੇਇੱਜ਼ਤੀ ਜਿਹੜੀ ਹੋਣੀ ਉਹ ਵਾਧੇ ਦੀ।
ਨਹੀਂ ਬੇਇੱਜ਼ਤੀ ਨੂੰ ਹੋਰ ਹੋ ਚੱਲੀ ਆ, ਤੈਨੂੰ ਕੀ ਪਤਾ ਸਾਡੀ ਕਿੰਨੀ ਕੁ ਬੇਇੱਜ਼ਤੀ ਹੋਣ ਡਈ ਆ, ਇਹ ਕੀ ਕੁਛ ਕਰਨ ਡਈ ਤੇ ਕੀ ਨਹੀਂ ਕਰਨ ਡਈ। ਤੈਨੂੰ ਧੀਏ ਮੈਂ ਹੁਣ ਕੀ ਕੀ ਦੱਸਾਂ ਫੋਨ ਦੇ ਉੱਤੇ। ਇਹ ਇੱਥੇ ਕਿਤੇ ਕੰਧਾਂ ਬਰੂਹਾਂ ਨਾਲ ਲੱਗ ਕੇ ਤੇ ਸੁਣਦੀ ਰਹਿੰਦੀ ਆ। ਮੈਂ ਤੇ ਇੱਥੇ ਬਾਹਰ ਆਣ ਕੇ ਤੇ ਵਿਹੜੇ 'ਚ ਬੈਠੀ ਹਾਰ ਕੇ ਪਰੇਸ਼ਾਨ ਹੋ ਕੇ।
ਕੋਈ ਨੀ, ਤੁਸੀਂ ਪਰੇਸ਼ਾਨੀ ਨਾ ਲਿਆ ਕਰੋ ਵੀ ਇੰਨੀ। ਉਹਨਾਂ ਦਾ ਤੇ ਹੁਣ ਸੁਭਾਅ ਹੀ ਏਦਾਂ ਦਾ ਹੋ ਗਿਆ। ਐਵੇਂ ਕਹਿੰਦੇ ਵੀ ਜੇ ਇੱਕ ਸ਼ਦਾਈ ਹੋ ਗਿਆ ਤੇ ਸਾਰੇ ਸ਼ਦਾਈ ਹੋ ਜਾਂਦੇ ਹੁੰਦੇ ਆ।
ਨਹੀਂ ਇੱਕ ਗੱਲ ਹੀ ਉਹ, ਇੱਕ ਤੇ ਸਿਰ 'ਚ ਛਿੱਤਰ ਮਾਰਨੋਂ ਨਹੀਂ ਉਹ ਬਾਕੀ ਕਰਦੀ, ਹੋਰ ਤੇ ਸਾਡੇ ਨਾਲ ਸਭ ਕੁਝ ਕਰੀ ਜਾਂਦੀ। ਮੈਂ ਤੇ ਆਨੀ ਵੀ ਸੱਦਨੇ ਆ ਪੰਚਾਇਤ ਨੂੰ ਤੇ ਫੇਰ ਬਾਹਰ ਕੇ ਨਾ ਵੇਖਨੇ, ਇਹਦੇ ਸਿਰ 'ਚ ਹੀ ਛਿੱਤਰ ਵੱਜਣੇ, ਇਹਦੇ 'ਚ ਹੀ ਲੋਕਾਂ ਨੇ ਮਾਰਨੇ ਆ ਵੀ ਇਹਨਾਂ ਤੇ ਸਭ ਕੁਝ ਬਣਾਇਆ, ਸਭ ਕੁਝ ਕੀਤਾ ਤੇ ਤੂੰ ਕਿਉਂ ਡਈ ਆ ਇਹਨਾਂ ਦੇ ਬੁੱਢਿਆਂ ਠੇਰਿਆਂ ਦੇ ਨਾਲ ਇੰਨੀ ਸਾਡੀ ਬੇਇੱਜ਼ਤੀ ਕਰਨ ਡਈ ਜਿਹੜੀ ਕੋਈ ਹਿਸਾਬ ਹੀ ਨਹੀਂਗਾ। ਅਸੀਂ ਦੱਸੀਏ ਕਿਹੜੀਆਂ ਕਿਹੜੀਆਂ ਗੱਲਾਂ ਤੈਨੂੰ ਮੈਂ ਦੱਸਾਂ, ਮੈਂ ਤਾਂ ਸਾਰੀਆਂ ਢਿੱਡ 'ਚ ਹੀ ਪਾਈ ਜਾਂਦੀ ਆ।
ਮੈਨੂੰ ਤੇ ਆਪ ਬੜੀ ਪਰੇਸ਼ਾਨੀ, ਮੈਂ ਮੰਮੀ ਨੇ ਕਹਿਣਾ ਓਦਾਂ ਦਾ ਫੋਨ ਹੀ ਨੀ ਕੀਤਾ ਤੇ ਚੱਲ ਘੜੀ ਕੁ ਹਾਲ ਚਾਲ ਪੁੱਛਦੀ ਆ ਫੋਨ ਲਾ ਕੇ, ਪਰ ਸਾਡੇ ਘਰੋਂ ਪਤਾ ਨੀ ਹਾਂ ਕੁੱਤ ਕਲੇਸ਼ ਕਦੋਂ ਮੁੱਕਣਾ ਵਾ।
ਵੇਖਾਂ ਮਹਾਰਾਣੀ ਅੰਦਰ ਕੀ ਕਰਨ ਡਈ ਆ। ਹਵੇਲੀ ਵੱਲੋਂ ਤੇ ਐ ਭੱਜੀ ਆਈ ਆ ਵੀ ਜਿੱਦਾਂ ਨੂੰ ਉੱਥੇ ਡਰ ਹੀ ਲੱਗਣ ਡਿਆ ਪਿਆ ਸੀ, ਤੇ ਹੁਣ ਅੰਦਰ ਗਈ ਆ ਤੇ ਲੰਮੀ ਇਹਨੂੰ ਮੰਮੀ ਨੀ ਪੈਣ ਦਿੰਦੀ। ਤੇ ਮੰਮੀ ਹੁਣ ਇਹਨੂੰ ਆਨੀ ਆ ਵੀ ਘੁੱਟ ਚਾਹ ਬਣਾ ਤੇ ਨਾਲੇ ਪੀਨੀ ਆ, ਤੇ ਨੱਕ 'ਚ ਨਕੇਲ ਐ ਪਾਉਂਗੀ ਵੀ ਜਿੱਦਾਂ ਕੋਈ ਵੇਖੂਗਾ ਵੀ ਠੀਕ ਸੱਸ ਨੇ ਪਾਈ ਸੀ।
ਧੀਏ ਕੁੱਤ ਕਲੇਸ਼ ਤੇ ਇਹਨੇ ਕਿਸੇ ਦਿਨ ਮੁਕਾ ਹੀ ਦੇਣਾ ਵਾ। ਆਪ ਉਦਣ ਇਹਨੇ ਦਵਾਈ ਖਾਣ ਦਾ ਨਾਟਕ ਕੀਤਾ ਸੀ ਨਾ, ਇਹ ਤਾਂ ਹੀ ਮੈਨੂੰ ਲੱਗਦਾ ਵਾ ਇਹਨੇ ਕਿਸੇ ਦਿਨ ਸਾਨੂੰ ਵੀ ਦਵਾਈ ਦੇ ਕੇ ਨਾ ਸਾਨੂੰ ਮੁਕਾ ਦੇਣਾ ਵਾ, ਤੇ ਲੱਭ ਲਈ ਫਿਰ ਮਾਂ ਪਿਓ ਆਣ ਕੇ ਜਿੱਥੋਂ ਲੱਭਣਾ ਵਾ।
ਨਹੀਂ ਨਹੀਂ ਮੰਮੀ, ਏਦਾਂ ਦੀਆਂ ਗੱਲਾਂ ਨਾ ਕਰੋ ਵੀ। ਤੁਸੀਂ ਡੈਡੀ ਦਾ ਵੀ ਧਿਆਨ ਰੱਖਿਓ ਤੇ ਜਸ਼ਨ ਦਾ ਵੀ, ਨਿਆਣਾ ਵਾ ਤੇ ਝੱਟ ਦਿਲ ਤੇ ਗੱਲ ਲਾ ਲੈਂਦਾ ਵਾ।
ਹੈਲੋ, ਹੈਲੋ। ਹਾਏ, ਅਚਾਨਕ ਹੀ ਫੋਨ ਕੱਟ ਦਿੱਤਾ ਵਾ। ਕਵਲ ਨੇ ਕਿਤੇ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ। ਮੇਰੀ ਧੀ ਦੇ ਘਰ ਸੁੱਖ ਸ਼ਾਂਤੀ ਹੋਵੇ। ਮੈਂ ਤੇ ਅੱਗੇ ਬੜੀ ਦੁੱਖਾਂ ਦੀ ਭਰੀ ਆ। ਕਿਤੇ ਮਾਲਕਾ ਮੇਰੀ ਧੀ ਆਪਣੇ ਘਰ ਸੌਖੀ ਹੋਵੇ, ਕਿਤੇ ਉਹਦੀ ਸੱਸ ਨੇ ਨਾ ਕੁਛ ਕਿਹਾ ਹੋਏ, ਉਦਣ ਦੇ ਕੱਪੜਿਆਂ ਵੱਲੋਂ ਨਾ ਕਿਤੇ ਕਲੇਸ਼ ਪਾਇਆ ਹੋਏ, ਇਹ ਵੀ ਕੋਈ ਪਤਾ ਨਹੀਂ। ਮੈਂ ਤੇ ਅਜੇ ਗੱਲਾਂ ਪੁੱਛਣੀਆਂ ਸੀ ਤੇ ਉਹਨੇ ਤੇ ਫੋਨ ਹੀ ਕੱਟ ਦਿੱਤਾ ਵਾ। ਹੁਣ ਮੈਂ ਨਾ ਦੋਹਰੇ ਲਾਉਣ ਜੋਗੀ ਆ ਤੇ ਨਾ ਕੁਛ।
ਉਹ ਲਵਾ ਆਈ ਆ ਫੋਨ ਉਹਦੇ ਭਰਾ ਨੂੰ?
ਫੋਨ ਕੀ ਲਵਾਉਣਾ ਵਾ, ਉਹ ਤੇ ਗਾੜੀਓਂ ਸਿਰ ਦੇ ਵਾਲਾਂ ਨੂੰ ਪੈਂਦੀ ਆ। ਉਹ ਕਿਤੇ ਇੱਕ ਗੱਲ ਦੀਆਂ ਗਾੜੀ ਚਾਰ ਗੱਲਾਂ ਸੁਣਾਉਣ ਡਈ ਆ। ਇੰਨਾ ਕੀ ਫੋਨ ਲਵਾਉਣਾ? ਮੈਂ ਆਖਿਆ ਸੀ ਜੱਸਨ ਨੂੰ ਵੀ ਲਾ ਆਪਣੇ ਮਾਮੇ ਨੂੰ ਫੋਨ, ਤੇ ਹੁਣ ਵੇਖੋ ਲਾ ਹੀ ਦਊਗਾ ਆਪੇ। ਮੈਂ ਤੇ ਫੜਾ ਕੇ ਸੁਨੇਹਾ ਦੇ ਕੇ ਆ ਗਈ ਆ।
ਇਹਦੀ ਕਲਾ ਨੇ ਪਤਾ ਨਹੀਂ ਕੀ ਕਰਨਾ ਵਾ, ਇਹਨੇ ਕਿਸੇ ਨੂੰ ਨਾ ਕਿਸੇ ਨੂੰ ਲੈ ਕੇ ਬਹਿਣਾ ਵਾ।
ਕੀ ਪਤਾ ਵਾ ਕੀ ਕਰਨਾ, ਮੈਂ ਤੇ ਆਹਨੀ ਆ ਵੀ ਇੱਥੋਂ ਨਹੀਂ ਤੇ ਨਿਕਲ ਹੀ ਜਾਈਏ। ਸਾਨੂੰ ਤਾਂ ਇੰਨਾ ਇਹਨੇ ਦੁਖੀ ਕੀਤਾ ਵਾ, ਕੋਈ ਹਿਸਾਬ ਹੀ ਨਹੀਂ ਆ। ਕਦੇ ਦੀ ਮੈਂ ਹੁਣ ਆਣ ਕੇ ਤੇ ਵਿਹੜੇ 'ਚ ਬੈਠੀ ਆ, ਕਰਾਂ ਤੇ ਕਰਾਂ ਕੀ ਮੈਂ?
ਅਸੀਂ ਘਰੋਂ ਕਿਉਂ ਨਿਕਲੀਏ? ਅਸੀਂ ਸਭ ਕੁਝ ਵਾਲੇ ਆ, ਅਸੀਂ ਉਹ ਤੋਂ ਡਰਦੇ ਘਰੋਂ ਨਿਕਲ ਜਾਣਾ? ਸਾਨੂੰ ਕੋਈ ਲੋੜ ਨਹੀਂ ਘਰੋਂ ਜਾਣ ਦੀ।
ਤੇ ਨਾਲੇ ਮੈਂ ਆਹਨੀ ਆ ਵੀ ਤੁਸੀਂ ਸਰਪੰਚ ਨਾਲ ਸਾਰੀ ਗੱਲ ਕਰਕੇ ਆਏ ਹੋ ਵੀ ਜੋ ਜੋ ਚੀਜ਼ਾਂ ਵਾ ਨਾ, ਸਾਰੀਆਂ ਚੋਂ ਸਾਨੂੰ ਹਿੱਸਾ ਚਾਹੀਦਾ, ਜੋ ਇਹਦਾ ਬਣਦਾ ਹਿੱਸਾ ਨਾ, ਉਹੋ ਹੀ ਇਹਨੂੰ ਦੇਣ, ਹੋਰ ਨਾ ਫੇਰ ਰੌਲਾ ਰੱਪਾ ਪਾ ਕੇ ਤੇ ਇਹਦੇ ਵੱਲ ਦੀ ਗੱਲ ਕਰ ਦੇਣ।
ਮੈਂ ਸਰਪੰਚ ਦੇ ਸਾਰੇ ਕੰਨ ਖੋਲ੍ਹ ਆਇਆ। ਉਹ ਕਹਿੰਦਾ ਵੀ ਜਿੰਨਾ ਹਿੱਸਾ ਇਹਦਾ ਉਹਦਾ ਬਣਦਾ ਕਿ ਨਹੀਂ, ਓਨਾ ਹੀ ਦਵਾਵਾਂਗੇ, ਵੱਧ ਨਹੀਂ ਦੇਣ ਦਿੰਦੇ।
ਜੇ ਤੇ ਸਾਡੇ ਨਾਲ ਰਹਿੰਦੀ ਚੰਗੀ ਤੇ ਚਲੋ ਕੋਈ ਗੱਲ ਨਹੀਂ, ਇਹਦਾ ਹੀ ਸਭ ਕੁਛ ਹੀ ਨਾ। ਜਿੰਨਾ ਚਿਰ ਅਸੀਂ ਜੀਂਦੇ ਜਾਗਦੇ ਆ ਨਾ ਤੇ ਅਸੀਂ ਇਹਦਾ ਹਿੱਸਾ ਦਵਾਂਗੇ, ਤੇ ਆਪਣੀਆਂ ਅਸੀਂ ਵੀ ਦੋ ਟਿੱਕੀਆਂ ਖਾਣੀਆਂ ਹੋਈਆਂ, ਅਸੀਂ ਨਹੀਂ ਖਾਣੀਆਂ? ਅਸੀਂ ਇਹਦੇ ਹੱਥਾਂ ਵੱਲ ਵੇਖਣਾ ਵਾ, ਸਾਡੇ ਕੋਲ ਨਹੀਂ ਵੇਖਿਆ ਜਾਂਦਾ।
ਸਾਨੂੰ ਤੇ ਹੁਣੇ ਨਹੀਂ ਮਿਸਣ ਡਈ ਤੇ ਗਾਂਹ ਗਾਂਹ ਅਸੀਂ ਪਛਾਣ ਹੋਈ ਜਾਣਾ ਵਾ।
ਉਹ ਆਖਿਆ ਵੀ ਬੇਇੱਜ਼ਤੀ ਕਰਦੀ ਆ ਕਿਤੇ, ਨਾ ਕੋਈ ਬੈਠਾ ਵੇਂਹਦੀ ਨਾ ਖਲੋਤਾ ਵੇਂਹਦੀ ਆ, ਨਾ ਇਹ ਕਿਤੇ ਮੁੰਡਾ ਜੇ ਕੂੰਦਾ ਤੇ ਉਹਨੂੰ ਨੀ ਕਿਤੇ ਕੂਣ ਦਿੰਦੀ ਏ। ਵੇਖ ਹੀ ਲਿਆ ਵਾ ਨਾ ਇਹਦਾ, ਉਹ ਕਿਹੜਾ ਹੁਣ ਨਿਆਣਾ, ਉਹ ਵੀ ਸਾਰੀਆਂ ਗੱਲਾਂ ਸੁਣਦਾ ਰਹਿੰਦਾ ਤੇ ਵੇਂਹਦਾ ਰਹਿੰਦਾ ਵਾ।
ਕੰਤੋਂ ਉਹ ਵਿਚਾਰਾ ਲੱਕੋਂ ਫਾਹੇ ਆਇਆ, ਕਰੇ ਕੀ ਤੇ ਨਾ ਕਰੇ, ਖਰਾ ਕਿੰਨਾ ਕੁ ਦੁਖੀ ਆ ਮੁੰਡਾ ਉਹ।
ਉਹ ਅਸੀਂ ਤੇ ਉਹਦੇ ਸਾਹਮਣੇ ਗੱਲ ਹੀ ਨਹੀਂ ਕਰਦੇ, ਤਾਂਹੀਓ ਤੇ ਆਪਾਂ ਚੁੱਪ ਕਰ ਰਹਿੰਦੇ ਆ ਵੀ ਜਦੋਂ ਮੁੰਡਾ ਹੁੰਦਾ ਵਾ, ਉਹ ਫਿਰ ਜ਼ਿਆਦਾ ਹੀ ਟੈਨਸ਼ਨ ਲੈਂਦਾ, ਉਹ ਸਾਡੇ ਵੱਲ ਜ਼ਿਆਦਾ ਖਿਆਲ ਰੱਖਦਾ ਵਾ। ਉਹਨੂੰ ਪਤਾ ਹੀ ਆ ਇਹਦੀਆਂ ਕਰਤੂਤਾਂ ਦਾ ਵੀ ਇਹ ਕੀ ਕਰਨ ਡਈ ਤੇ ਕੀ ਨਹੀਂ ਕਰਨ ਡਈ। ਇਹ ਠੰਡੇ ਦੁੱਧ ਫੂਕਾਂ ਦਿੰਦੀ ਆ ਨਾ, ਇਹਨੂੰ ਲੱਗ ਜਾਣਾ ਪਤਾ ਸਾਰਾ। ਹੋ ਲੈਣ ਦੋ ਇਹਨੂੰ ਅੱਡ, ਜਦੋਂ ਇਹ ਸਿਰ ਤੇ ਪਈ ਨਾ ਤੇ ਸਾਰਾ ਇਹਨੂੰ ਘਰ ਦਾ ਕੰਮ ਕਰਨਾ ਪਿਆ। ਹੁਣ ਤੇ ਵੇਰ ਕੇ ਕਦੀ ਅੰਦਰ ਪੈ ਗਈ, ਏਸੀ ਛੱਡ ਲਿਆ, ਕਦੀ ਕੁਛ ਕਰ ਲਿਆ, ਸਾਨੂੰ ਸਾਨ ਕਰਦੀ ਆ। ਫੇਰ ਵੇਖਾਂਗੇ ਕਿਹਨੂੰ ਕਰਦੀ ਆ।
ਉਹ ਇਹਨੂੰ ਤੇ ਰੱਬ ਹੀ ਭੁੱਲਾ ਵਾ, ਅਸੀਂ ਇਹਦੇ ਮੁਫਤ ਦੇ ਕਾਮੇ ਆ। ਤੇ ਵੱਡਿਆਂ ਦਾ ਤੇ ਘਰ ਦੇ ਵਿੱਚ ਰੋਹਬ ਹੀ ਬੜਾ ਹੁੰਦਾ, ਵੱਡਿਆਂ ਦਾ ਜਿੰਨਾ ਸਤਿਕਾਰ ਕਰ ਲੈ ਨਾ, ਓਨਾ ਹੀ ਥੋੜਾ, ਪਰ ਇਹ ਜਨਾਨੀ ਨੂੰ ਉੱਕਾ ਹੀ ਪਤਾ ਨਹੀਂ ਵੀ ਵੱਡਾ ਵਾ ਕਿ ਨਿੱਕਾ, ਇਹਦੇ ਨਾਲ ਬੋਲਣਾ ਕਿੱਦਾਂ ਵਾ।
ਸਿਆਣਾ ਬੰਦਾ ਘਰ ਦੇ ਵਿੱਚ ਹੋਏ ਨਾ, ਬਾਹਰੋਂ ਕੋਈ ਬੰਦਾ ਆਵੇ ਨਾ, ਚਲੋ ਉਹਦੇ ਲਾਗੇ ਬਹਿ ਜਾਂਦਾ, ਆਵਾਜ਼ ਉਹਨੂੰ ਮਾਰਦਾ ਵਾ। ਤੇ ਇਹਦਾ ਕੀ ਇਰਾਦਾ ਵਾ ਵੀ ਚਾਹੇ ਜਸਨ ਨੂੰ ਆਵਾਜ਼ਾਂ ਮਾਰੂ ਕੋਈ ਤੇ ਚਾਹੇ ਮੈਨੂੰ ਮਾਰੂ, ਇਹਨੂੰ ਆਵਾਜ਼ਾਂ ਮਾਰਨੀਆਂ ਵਾ? ਇਹਨੂੰ ਤਾਂ ਕੋਈ ਅਕਲ ਹੀ ਨੀ ਗੀ। ਤੇ ਚੱਲ ਕਰਨਾ ਵੀ ਅਸੀਂ ਕੀ ਆ, ਇਹਨੂੰ ਚਾਅ ਲਾਹ ਲੈਣ ਦਿਓ ਤੁਸੀਂ। ਹੁਣ ਮੈਂ ਕਰਕੇ ਛੱਡਣਾ, ਮੈਂ ਨੀ ਹੁਣ ਨਾਲ ਰੱਖਣੀ।
ਮੈਂ ਤੇ ਆਪ ਕਾਹਲਾ ਪਿਆ, ਮੈਂ ਨਾ ਕਿਹੜਾ ਵੇਲਾ ਇਹਨੂੰ ਦਈਏ ਦਾਣੇ ਤੇ ਕਰ ਦਈਏ ਲਾਂਭੇ ਇਹਨੂੰ।
ਜਿਹੜਾ ਕੋਈ ਡੰਗਰ ਵੱਛਾ ਆਉਂਦਾ ਨਾ, ਉਹ ਵੀ ਇਹਨੂੰ ਵੰਡੇ ਆਉਂਦਾ ਦੇਣਾ ਈ। ਜਦੋਂ ਇਹਨੂੰ ਸੁੱਟਣਾ ਪਿਆ ਗੋਹਾ ਤੇ ਇਹਨੂੰ ਪਾਣੀ ਪੂਣੀ ਡਾਹੁਣਾ ਪਿਆ, ਪਤਾ ਤੇ ਲੱਗਣਾ ਇਹਨੂੰ ਉਦੋਂ। ਹੁਣ ਤੇ ਇਹਨੇ ਹੱਥ ਕੱਢ ਕੇ ਐਂ ਚਿੱਟੇ ਬੈਠੀ ਰਹਿੰਦੀ ਆ ਨਾ, ਫੇਰ ਵੇਖੀਂ ਜਰਾ ਕੁ।
ਆਪੇ ਹਵੇਲੀ ਦਾ ਵੀ ਵੇਖੀਂ ਸਾਰਾ ਦਿਨ ਕਿੱਦਾਂ ਕਰਦੀ ਐ, ਤੇ ਨਾਲ ਇਹਨੂੰ ਪਤਾ ਲੱਗ ਜੂ, ਅੱਖਾਂ ਖੁੱਲ ਜਾਣਗੀਆਂ ਇਹਦੀਆਂ।
ਇਹ ਹੁਣ ਆਪਣੇ ਪੈਰਾਂ ਤੇ ਨਾ ਆਪ ਹੀ ਕੁਹਾੜੀ ਮਾਰਨ ਡਈ ਆ। ਕੁੜੀ ਦਾ ਫੋਨ ਆਇਆ ਸੀ ਤੇ ਉਹਨੇ ਵੀ ਅਚਾਨਕ ਹੀ ਫੋਨ ਕੱਟ ਦਿੱਤਾ ਵਾ। ਪਤਾ ਨਹੀਂ ਕੀ ਗੱਲ ਵਾ, ਜਦੋਂ ਮੈਂ ਉਤਾਂ ਉਹਨੂੰ ਯਾਦ ਕਰਾਂ ਨਾ, ਉਦੋਂ ਹੀ ਉਹਦਾ ਫੋਨ ਆ ਜਾਂਦਾ ਵਾ। ਤੇ ਗੱਲਾਂ ਦੋ ਚਾਰ ਹੀ ਕੀਤੀਆਂ ਉਹਨੇ ਤੇ ਮੁੜ ਕੇ ਫੋਨ ਕੱਟਿਆ ਗਿਆ ਵਾ। ਮੈਂ ਹੈਲੋ ਹੈਲੋ ਹੀ ਕਰਦੀ ਰਹਿ ਗਈ ਆ।
ਉਹ ਫੇਰ ਵੀ ਖੂਨ ਦਾ ਰਿਸ਼ਤਾ ਵਾ, ਲਹੂ ਆ, ਲਹੂ ਸਾਂਝਾ। ਇਹ ਉਹਦਾ ਖਰਾ ਕਿੰਨਾ ਕੁ ਦਿਲ ਉਸ ਵੇਲੇ ਕਰਦਾ ਜਦੋਂ ਤੇ ਇੱਥੇ ਸਾਨੂੰ ਤੰਗੀ ਹੁੰਦੀ ਆ।
ਮਾਂ ਵਾਂ ਨਾ ਮੈਂ ਫੇਰ ਵੀ, ਤੇ ਉਹਨੂੰ ਵੀ ਜੇ ਵੇਖ ਲਾ, ਉੱਥੇ ਬੈਠੀ ਨੂੰ ਪਤਾ ਲੱਗ ਜਾਂਦਾ ਵਾ ਵੀ ਮੇਰਾ ਮਾਂ ਪਿਓ ਦੁਖੀ ਆ ਕਿ ਸੁਖੀ ਆ।
ਅਸੀਂ ਤੇ ਜਿਹੜੇ ਦੁਖੀ ਹੈਗੇ ਹੈਗੇ ਹੀ ਆ, ਕੁੜੀ ਨੂੰ ਨਹੀਂ ਕੋਈ ਗੱਲ ਦੱਸਣੀ, ਪਰ ਤੇਰੇ ਢਿੱਡ 'ਚ ਗੱਲ ਰਹਿੰਦੀ ਨੀ, ਤੂੰ ਸਾਰੀਆਂ ਦੱਸਤੀਆਂ ਹੋਣੀਆਂ।
ਨਹੀਂ, ਮੈਂ ਕੀ ਦੱਸਣੀਆਂ ਸੀ, ਜਿਹੜੀ ਘਰ ਦੇ ਵਿੱਚ ਹੁੰਦੀ ਆ ਫਿਰ ਦੱਸਣੀ ਤੇ ਪੈਂਦੀ ਆ। ਹੁਣ ਉਹਦੇ ਨਾਲ ਨਾ ਢਿੱਡ ਫੋਲਾਂ ਤੇ ਕਿਹਦੇ ਨਾਲ ਫੋਲਾਂ? ਰਾਜ ਤੇ ਉਤਾਂ ਨਹੀਂ ਕੋਈ ਸੁਣਦੀ, ਉਹ ਤੇ ਉਤਾਂ ਹੀ ਬੜੀ ਔਖੀ ਰਹਿੰਦੀ ਆ, ਤੇ ਮੈਂ ਹੁਣ ਦੱਸ ਕੀ ਕਰਾਂ?
ਜੇ ਬੁੱਢੇ ਵਾਰੇ ਦਿਨ ਸੌਖੇ ਨਿਕਲਣ ਨਾ, ਨਿਆਣੇ ਸੁੱਖ ਦੇਣ ਤੇ ਜ਼ਿੰਦਗੀ ਸੌਖੀ ਨਿਕਲ ਜਾਂਦੀ ਆ, ਤੇ ਜੇ ਬੁੱਢੇ ਵਾਰੇ ਨਿਆਣੇ ਦੁੱਖ ਦੇਣ, ਫੇਰ ਤੇ ਦਿਨ ਕੱਟਣ ਵਾਲੀ ਗੱਲ ਹੁੰਦੀ ਆ, ਫੇਰ ਕੋਈ ਜੀਣ ਨਹੀਂ ਗਾ ਹੁੰਦਾ।
ਹੁੰਦਾ ਤੇ ਨਹੀਂ ਗਾ, ਤੇ ਪਰ ਇਹ ਵਾ ਨਾ ਵੀ ਸਾਨੂੰ ਵੀ ਉਹ ਗੱਲ, ਮੇਰੇ ਤੇ ਧੱਕਿਆਂ 'ਚ ਹੀ ਲੰਘ ਚੱਲੀ ਸਾਰੀ ਉਮਰ। ਤੁਹਾਡਾ ਤੇ ਮੈਨੂੰ ਪਤਾ ਨਹੀਂ ਗਾ, ਜਿੰਨੀ ਮੈਂ ਔਖੀ ਪਹਿਲਾਂ ਵੀ ਰਹੀ, ਹੁਣ ਵੀ ਰਹੀ ਆ ਨਾ। ਹੁਣ ਮੇਰਾ ਇਰਾਦਾ, ਮੈਨੂੰ ਤੇ ਜੀ ਕਰਨ ਡਿਆ ਵੀ ਮੈਂ ਨਾ ਉਹ ਖਾ ਕੇ ਮਰ ਜਾਂ, ਇਹਦੇ ਹੱਥੋਂ ਨਾ ਮਰਾਂ, ਆਪੇ ਹੀ ਕੁਛ ਖਾ ਲਾਂ।
ਅੱਗ ਲੱਗੇ ਤੇਰੇ ਫੋਨ ਨੂੰ, 24 ਘੰਟੇ ਇਹਨੂੰ ਹੀ ਟੱਕਰੀ ਰਹਿਣੀ। ਇਹ ਤੋਂ ਸਿਵਾ ਹੋਰ ਵੀ ਕੋਈ ਕੰਮ ਹੈਗਾ ਵਾ? ਬੰਦਾ ਉੱਠਦਾ ਵਾ, ਕੋਈ ਆਪਣਾ ਸੂਟ ਸੀਂਦਾ ਵਾ, ਕੋਈ ਮੇਰਾ ਹੀ ਸੀਂਦੇ। ਮੈਨੂੰ ਵੀ ਪਤਾ ਲੱਗਿਆ ਵੀ ਤੂੰ ਸਵਾਈ ਸਿੱਖੀ ਸਿਲਾਈ।
ਮੰਮੀ ਜੀ, ਸੂਟ ਤੇ ਮੈਂ ਸੀ ਦੂੰਗੀ, ਪਰ ਤੁਸੀਂ ਫੋਨ ਕੱਟਤਾ ਵਾ। ਮੰਮੀ ਨਾਲ ਮੈਂ ਗੱਲ ਕਰਨ ਡਈ ਸੀ, ਉਹ ਕੀ ਸੋਚਣਗੇ ਵੀ ਕੁੜੀ ਨੇ ਗੱਲ ਵੀ ਨਹੀਂ ਪੂਰੀ ਕੀਤੀ।
ਮੈਨੂੰ ਸੋਚਣ ਸਾਚਣ ਦਾ ਨਹੀਂ ਪਤਾ। ਜੇ ਮੈਂ ਹਵੇਲੀ ਵੱਲ ਨੂੰ ਹੁੰਨੀ ਤਾਂ ਤਾਂ ਵੀ ਉਂਗਲਾਂ ਮਾਰਨ ਡੈ ਪੈਣੀ, ਜੇ ਮੈਂ ਬਾਹਰ ਨੂੰ ਜਾਨੀ ਤਾਂ ਵੀ ਉਂਗਲਾਂ ਮਾਰਨ ਡੈ ਪੈਣੀ। ਤੇ 24 ਘੰਟੇ ਫੋਨ ਤੇ ਹੀ ਚੁੰਬੜੀ ਰਹਿਨੀ, ਜੇ ਉਹਨੇ ਰੀਚਾਰਜ ਤੇਰੇ ਖਸਮ ਨੇ ਕਰਾ ਹੀ ਦਿੱਤਾ ਵਾ ਤੇ।
ਇੱਕ ਮਾਂ ਪਿਓ ਨਾਲ ਤੇ ਗੱਲ ਕਰਨੀ ਹੁੰਦੀ ਆ, ਜਿੰਨਾ ਚਿਰ ਉਹ ਜੀਂਦੇ ਆ ਨਾ, ਓਨਾ ਚਿਰ ਹੀ ਆ, ਫਿਰ ਤੇ ਕੋਈ ਜਾਣੂਗਾ ਤੇ ਫੇਰ ਹੀ ਆ ਨਾ।
ਮੈਨੂੰ ਨਹੀਂ ਪਤਾ ਮਾਂ ਪਿਓ ਨਾਲ ਕਰਦੀ ਕਿ ਭੈਣਾਂ ਨਾਲ ਕਰਦੀ ਕਿ ਭਰਾ ਨਾਲ ਕਰਦੀ ਕਿ ਭਰਜਾਈਆਂ ਨਾਲ ਕਰਦੀ, ਮੈਨੂੰ ਨਹੀਂ ਪਤਾ। ਮੇਰੇ ਹੁੰਦਿਆਂ ਤਾਂ ਫੋਨ ਨਹੀਂ ਕਰਦੀ, ਮੈਂ ਤਾਂ ਮਾੜਾ ਜਿਹਾ ਇੱਕ ਅੰਦਰੋਂ ਬਾਹਰ ਹੀ ਜਾਨੀ ਬਸ।
ਮੈਂ ਤਾਂ ਬਹੁਤ ਅਕਲਕਾਨ ਆ ਗਈ ਆ ਇਹ ਫੋਨ ਤੋਂ, ਤੇ ਮੈਨੂੰ ਨਹੀਂ ਪਤਾ ਕਿਸ ਦਿਨ ਫੋਨ ਟੁੱਟ ਹੀ ਜਾਣਾ ਵਾ।
ਮੰਮੀ ਜੀ, ਮੇਰੀ ਗਲਤੀ ਤੇ ਦੱਸੋ ਕੀ ਆ? ਤੁਸੀਂ ਆਖਣ ਡੇ ਫੋਨ ਤੋੜ ਦੇਣਾ, ਫੋਨ ਕਿਹੜਾ ਦੱਸ ਸੌਖਾ ਬਣਦਾ ਵਾ?
ਗਲਤੀ ਤੇਰੀ ਹੁਣ ਮੈਂ ਕੀ ਦੱਸਾਂ? ਹਰਦਮ ਤੂੰ ਫੋਨ ਨਾਲ ਮੰਮੀ ਨਾਲ ਰਿਚ ਰਿਚ ਕਰਦੀ ਰਹਿਨੀ। ਇਹ ਕੰਮ ਇੱਥੇ ਮੈਂ ਨਹੀਂ ਗਾ ਚੱਲਣ ਦੇਣੇ। ਮੈਨੂੰ ਪਤਾ ਉੱਥੇ ਜੋ ਕੁਝ ਬਣ ਡਿਆ ਵਾ ਮੰਮੀ ਤੇਰੀ ਦੇ ਨਾਲ ਤੇ ਤੇਰੀ ਭਰਜਾਈ ਦੇ ਨਾਲ, ਸਾਰੀਆਂ ਇੱਕ ਇੱਕ ਗੱਲ ਦਾ ਮੈਨੂੰ ਪਤਾ ਵਾ। ਕੋਈ ਗੱਲ ਤੋਂ ਇਹ ਨਾ ਆਖੀਂ ਵੀ ਮੇਰੀ ਸੱਸ ਨੂੰ ਕੋਈ ਓਹਲਾ ਰਹਿ ਗਿਆ ਵਾ।
ਇਹ ਤੁਸੀਂ ਕੀ ਕਹਿਣ ਡੇ ਮੰਮੀ ਜੀ? ਉੱਥੇ ਤੇ ਬੜਾ ਵਧੀਆ ਟਾਈਮ ਪਾਸ ਹੋਣ ਡਿਆ, ਨੌ ਸੱਸ ਰਲ ਮਿਲ ਕੇ ਰਹਿੰਦੀਆਂ ਵਾ।
ਬਹੁਤ ਸੋਹਣੀਆਂ ਰਲ ਮਿਲ ਕੇ ਰਹਿਣ ਡਈਆਂ, ਮੈਨੂੰ ਪਤਾ ਜਿੱਦਾਂ ਉੱਥੇ ਹੁੱਦੜ ਮੁੱਕੀ ਹੋਣ ਡਈ ਆ। ਤੇ ਐਡੀ ਤੂੰ ਮੈਨੂੰ ਸ਼ਦੈਣ ਨਾ ਬਣਾ, ਮੈਂ ਸਾਰਾ ਵੇਖ ਲਿਆ ਵਾ। ਮੈਨੂੰ ਸਾਰੀ ਇੱਕ ਇੱਕ ਗੱਲ ਦਾ ਉੱਥੋਂ ਰਿਪੋਰਟ ਆਉਂਦੀ। ਤੈਨੂੰ ਮੈਂ ਦੱਸਦਾ ਵੀ ਆਹ ਗੱਲ ਉੱਥੇ ਆਹ ਹੋਣ ਡਈ, ਅੱਜ ਆਹ ਹੋ ਗਈ ਆ। ਤੇ ਜੇ ਤੂੰ ਇਹਨਾਂ ਗੱਲਾਂ ਤੇ ਚੱਲਦੀ ਰਹੀ ਨਾ, ਤੇ ਏਦਾਂ ਟਾਈਮ ਪਾਸ ਨਹੀਂ ਹੋਣੇ। ਨਾ ਤੂੰ ਉੱਥੇ ਹੀ ਵੱਸ ਸਕਦੀ ਓ ਫਿਰ, ਨਾ ਤੂੰ ਇੱਥੇ ਹੀ ਵੱਸ ਸਕਦੀ ਆ। ਇਹ ਨਾ ਹੋਵੇ ਤੇਰਾ ਜੁੱਲੀ ਬਿਸਤਰਾ ਗੋਲ ਹੋ ਜਾਏ ਤੇ ਤੂੰ ਉੱਧਰ ਨੂੰ ਚੱਲ ਜੇ, ਤੇ ਉੱਥੇ ਉਹਨਾਂ ਤੇਰੇ ਪੈਰ ਨਹੀਂ ਲੱਗਣ ਦੇਣੇ ਤੇਰੀ ਭਰਜਾਈ ਨੇ, ਜਿੱਦਾਂ ਦੀ ਤੇਰੀ ਭਰਜਾਈ ਆ।
ਏਦਾਂ ਨਾ ਕਹੋ ਮੰਮੀ ਜੀ, ਜੇ ਕੋਈ ਤੁਹਾਨੂੰ ਮੇਰੇ ਤੇ ਗੁੱਸਾ ਵਾ ਨਾ, ਤੇ ਤੁਸੀਂ ਮੈਨੂੰ ਓਦਾਂ ਦੱਸ ਦੋ ਹਾਂ ਤੇ ਮੈਂ ਆਪਣੀ ਗਲਤੀ ਸੁਧਾਰ ਲੂੰਗੀ, ਪਰ ਏਦਾਂ ਦੀਆਂ ਗੱਲਾਂ ਨਾ ਕਰੋ, ਤੁਸੀਂ ਮੈਨੂੰ ਮਿਹਣੇ ਜੇ ਨਾ ਮਾਰਿਆ ਕਰੋ ਵੀ।
ਮਿਹਣੇ ਮੈਂ ਆਨੀ ਮੈਂ ਆਪਣੀ ਨੂੰਹ ਨੂੰ ਮਿਹਣੇ ਮਾਰਾਂ? ਪਰ ਤੂੰ ਮਰਵਾਉਣ ਡਈ ਆ ਤੇ ਮੈਂ ਮਾਰਨ ਡਈ ਆ। ਮੇਰਾ ਤੇ ਜੀ ਕਰਦਾ ਤੇਰੇ ਗਲ ਦੇ ਵਿੱਚ ਤੱਤੇ ਤੱਤੇ ਕੋਲੇ ਪਾਵਾਂ। ਇੱਧਰ ਗੱਲ ਸੁਣ ਲੈ ਕੰਨ ਖੋਲ ਕੇ, ਅੱਜ ਤੋਂ ਗਾਂਹ ਮੇਰੇ ਫੋਨ ਨੂੰ ਹੱਥ ਲੱਗ ਗਿਆ ਤੇ ਆਹ ਗੁੱਟ ਜਿਹੜੇ ਓਦਾਂ ਮੈਂ ਤੇਰੇ ਝਾੜ ਦੂੰਗੀ, ਤੇ ਇਹ ਨਾ ਹੋਵੇ ਮੈਨੂੰ ਤੇਰੇ ਗੁੱਤੇ ਵਾਲ ਪਾਉਣਾ ਪੈ ਜੇ।
ਹਾਏ ਰੱਬਾ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਜੇ ਮੈਂ ਪਿੱਛੋਂ ਇੰਨੇ ਦੁੱਖ ਵੇਖੇ ਸੀ ਤੇ ਗਾੜੀ ਸੋਚਿਆ ਸੀ ਵੀ ਨਾ ਮਿਲਣਗੇ, ਇੱਥੇ ਤੇ ਉਦੋਂ ਵੀ ਜ਼ਿਆਦਾ ਮਿਲਣ ਡੈ ਪਈ। ਮੈਂ ਆਪਣੇ ਢਿੱਡ ਦਾ ਦੁੱਖ ਦੱਸਾਂ ਤੇ ਕਿਹਨੂੰ ਦੱਸਾਂ? ਮੇਰੀ ਸੁਣਨ ਵਾਲਾ ਤੇ ਕੋਈ ਵੀ ਨਹੀਂ ਹੈਗਾ ਇਹ ਘਰ ਦੇ ਵਿੱਚ।
ਵੇਖਾਂ ਬਾਪੂ ਦੇ ਕੰਮ, ਹਿੱਸਿਆਂ ਦੀ ਗੱਲ ਕਰਨ ਡਿਆ ਵਾ। ਬਾਪੂ, ਇਹ ਤੂੰ ਭੁੱਲ ਜਾ, ਇਹ ਘਰ ਦੀ ਮਾਲਕ ਰਾਜ ਹੀ ਆ ਤੇ ਰਾਜ ਨੇ ਰਹਿਣਾ ਵਾ, ਤੇ ਰਾਜ ਤੇ ਨਾਲੇ ਅੱਗੇ ਚਲਿੱਤਰਾਂ ਚ ਅੱਗੇ ਬੜੀ ਅੱਗੇ ਹੁੰਦੀ ਆ। ਜਿਹੜੇ ਤੁਸੀਂ ਨਾ ਪੰਚਾਇਤ ਮੈਂਬਰ ਲਿਆਉਣੇ ਨਾ, ਉਹ ਵੀ ਆਖਣਗੇ ਧੀਏ ਤੇਰਾ ਸਭ ਕੁਝ ਹੀ ਬਣਦਾ ਵਾ, ਤੇ ਉਹਨਾਂ ਨੂੰ ਵੀ ਆ ਸੱਚ ਹੀ ਕਹਿਣਾ ਵਾ ਵੀ ਬਣਦਾ ਵੀ ਨਾਲੇ ਮੇਰਾ ਹੀ ਆ, ਇਹ ਕਿੱਦਾਂ ਮੈਨੂੰ ਹਿੱਸੇ ਦੇ ਦੇਣਗੇ? ਇਹ ਮੈਨੂੰ ਨਸੀਹਤਾਂ ਦੇਣਗੇ ਨਾ, ਇਹ ਤੁਹਾਨੂੰ ਨਸੀਹਤਾਂ ਮਿਲਣੀਆਂ ਵਾ। ਵੇਖਿਓ ਤੁਸੀਂ, ਤੁਸੀਂ ਪੰਗਾ ਕਿਹਦੇ ਨਾਲ ਲਿਆ, ਰਾਜ ਨਾ।